ਪੰਜਾਬ ਵਾਲਿਓ, ਅਸੀਂ ਬੈਠੇ ਹਾਂ ਟੀਚਰ ਕਲੋਨੀ ਬਠਿੰਡੇ। ਇੱਥੇ ਕਿਉਂ ਬੈਠੇ ਆ, ਇਹ ਵੀ ਤੁਹਾਨੂੰ ਦੱਸਾਂਗੇ, ਇਹਦਾ ਵੀ ਕਾਰਨ ਹੈ। ਧਿਆਨ ਨਾਲ ਸੁਣਦੇ ਜਾਇਓ। ਪਹਿਲਾਂ ਆਪਾਂ ਸਤੌਜ ਵਾਲੇ ਮਹਾਰਾਜ ਦੇ ਗੱਪ ਸੁਣ ਲਗੇ, ਬਕੌੜ ਸੰਖ ਦੇ ਜੋ ਕੂੜ ਪ੍ਰਚਾਰ, ਜੋ ਜਾਲ ਉਹ ਬੁਣ ਰਿਹਾ, ਪਹਿਲਾਂ ਉਹਨੂੰ ਸੁਣ ਲਗੇ, ਫਿਰ ਇਹਨੂੰ ਕੱਲੀ ਕੱਲੀ ਗੱਲ ਤੇ ਆਪਾਂ ਜਵਾਬ ਦੇਣਾ ਹੈ ਤੇ ਕੱਲੀ ਕੱਲੀ ਗੱਲ ਦਾ ਆਪਾਂ ਸਵਾਲ ਦਾ ਜਵਾਬ ਮੰਗਣਾ ਵੀ। ਜੋ ਇਹ ਗੁੰਮਰਾਹ ਕਰ ਰਿਹਾ, ਪਹਿਲਾਂ ਧਿਆਨ ਨਾਲ ਸੁਣਿਓ। ਹਾਲੇ ਵੀ ਨੇੜੇ ਲਿਆ ਕੇ ਮਾੜਾ ਸੁਣਾ ਕਰਾਂ ਕਿ ਆਪਣੇ ਸਤੌਜ ਵਾਲੇ ਕੀ ਕਹਿ ਰਹੇ ਨੇ।
ਫਰਜ਼ ਕਰ ਲਓ ਕੋਈ ਕਿਸੇ ਇਲਾਕੇ 'ਚ 100 ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਾਂ ਨੇ, ਉਹਦਾ ਵਿਰੋਧ ਕਰੀ ਜਾਂਦੇ ਨੇ। ਲੈਂਡ ਪੂਲਿੰਗ ਕੀ ਹੈ, ਮੈਂ ਥੋੜਾ ਜਿਹਾ ਫੇਰ ਸਮਝਾ ਦਿੰਦਾ। ਫਰਜ਼ ਕਰ ਲਓ ਕੋਈ ਕਿਸੇ ਇਲਾਕੇ 'ਚ 120 ਕਿੱਲਿਆਂ 'ਚ ਕੋਈ ਨਵੀਂ ਕਲੋਨੀ ਬਣਾਉਣੀ ਹੈ, ਇਹ ਤੋਂ ਪਹਿਲਾਂ ਬਣਾਈਆਂ ਹੋਈਆਂ ਨੇ, ਔਰ ਉਹ ਗੈਰ ਕਾਨੂੰਨੀ ਬਣਾ ਗਏ ਜੀ। ਨਾ ਉਹਦੇ ਸੀਵਰੇਜ ਹੈ, ਨਾ ਉਹਦੇ 'ਚ ਕੋਈ ਲਾਈਟਾਂ ਲੱਗੀਆਂ ਨੇ, ਕੇਰਾਂ ਕਾਨੂੰਨੀ ਕਲੋਨੀ ਬਣਾ ਕੇ। ਹਰੇਕ ਬੰਦਾ ਚਾਹੁੰਦਾ ਮੈਂ ਵੀ ਆਪਣੀ ਜ਼ਿੰਦਗੀ ਦੀ ਪੂੰਜੀ ਜਿਹੜੀ ਇੱਕ ਪਲਾਟ ਤੇ ਲਾਵਾਂ। ਪਲਾਟ ਖਰੀਦ ਲੈਂਦਾ, ਬਾਅਦ 'ਚ ਪਤਾ ਲੱਗਦਾ ਕਲੋਨੀ ਗੈਰ ਕਾਨੂੰਨੀ ਹੈ, ਇਹ ਸਰਕਾਰ ਵੱਲੋਂ ਅਪਰੂਵਡ ਹੀ ਨਹੀਂ ਹੈਗੀ। ਉਹ ਬੰਦਾ ਕਹਿੰਦਾ ਹੁਣ ਕਿੱਧਰ ਜਾਈਏ?
ਲਓ ਜੀ, ਹੁਣ ਤੁਸੀਂ ਸੁਣਿਆ ਸਤੌਜ ਵਾਲਿਆਂ ਨੂੰ। ਇਹ ਕਹਿ ਰਹੇ ਆ ਮਹਾਰਾਜ ਕਿ ਜਿਹੜੀਆਂ ਪਹਿਲਾਂ ਕਲੋਨੀਆਂ ਕੱਟੀਆਂ ਗਈਆਂ ਉਹ ਗੈਰ ਕਾਨੂੰਨੀ ਆ, ਉਹ ਅਪਰੂਵਡ ਨਹੀਂ ਹੈਗੀਆਂ ਸਰਕਾਰ ਵੱਲੋਂ। ਤਾਂ ਮੇਰਾ ਸਵਾਲ ਆ ਮੁੱਖ ਮੰਤਰੀ ਸਾਹਿਬ ਜਨਾਬ ਕਿ ਜੇ ਉਹ ਕਲੋਨੀਆਂ ਗੈਰ ਕਾਨੂੰਨੀ ਆ ਤਾਂ 3.5 ਸਾਲ ਹੋ ਗਏ ਜਨਾਬ ਤੁਹਾਨੂੰ ਮੁੱਖ ਮੰਤਰੀ ਬਣਿਆ ਨੂੰ, ਤੇ ਆਪਾਂ ਭਾਈ ਪਰਚਾ ਕਿਉਂ ਨਹੀਂ ਦਿੱਤਾ ਕਿਸੇ ਤੇ? ਮੈਨੂੰ ਸਿੰਗਲ FIR ਕਿਸੇ ਬਿਲਡਰ ਤੇ ਦਿਖਾ ਦੇ ਵੀ ਕਿਸੇ ਬਿਲਡਰ ਤੇ ਜਿਨ੍ਹਾਂ ਨੇ ਕਲੋਨੀਆਂ ਕੱਟੀਆਂ ਉਹਨਾਂ ਤੇ ਇੱਕ ਵੀ ਮੁਕੱਦਮਾ ਤੂੰ ਕਿਸੇ ਵੀ ਜ਼ਿਲ੍ਹੇ ਦੇ ਵਿੱਚ, ਕਿਸੇ ਸ਼ਹਿਰ 'ਚ ਦਿੱਤਾ ਹੋਵੇ। ਇਹਦਾ ਮਤਲਬ ਤੂੰ ਨਾਲ ਰਲਿਆ ਹੋਇਆ, ਤੁਹਾਨੂੰ ਮੋਟਾ ਪੈਸਾ ਆ ਗਿਆ ਉਧਰੋਂ। ਤੂੰ ਖੁਦ ਆਪਣੀ ਜ਼ਬਾਨ ਨਾਲ ਕਹਿ ਰਿਹਾ ਵੀ ਇਹ ਕਲੋਨੀਆਂ ਗੈਰ ਕਾਨੂੰਨੀ ਹੈ। ਅਸੀਂ ਹੁਣ ਲੋਕਾਂ ਨੂੰ ਫਾਇਦਾ ਦੇਣਾ ਹੈ, ਕਿਸਾਨਾਂ ਨੂੰ ਫਾਇਦਾ ਦੇਣਾ ਹੈ, ਜਿਨ੍ਹਾਂ ਦੀ ਅਸੀਂ ਜ਼ਮੀਨ ਜਿਹੜੀ ਲੈਂਡ ਪੂਲਿੰਗ ਨੀਤੀ ਦੇ ਤਹਿਤ ਅਕਵਾਇਰ ਕਰਨੀ ਹੈ। ਅੱਗੇ ਆ ਜਾਓ, ਅੱਗੇ ਸੁਣਿਓ, ਅੱਜ ਦੀ ਪ੍ਰੈਸ ਕਾਨਫਰੰਸ ਸੁਣ ਲਿਓ।
ਜਦ ਜਿਹੜੇ ਸਾਨੂੰ ਮਿਲਦੇ ਰਹਿੰਦੇ ਨੇ, ਮੀਟਿੰਗਸ ਹੋਈਆਂ ਨੇ, ਉਹ 'ਚ ਕਿਸਾਨਾਂ ਨੂੰ ਇਹ ਪਾਲਿਸੀ ਜਿਹੜੀ ਹੈ ਪਸੰਦ ਆ ਰਹੀ ਹੈ। ਉਹਨਾਂ ਨਾਲ ਜੋ ਡਿਸਕਸ਼ਨ ਹੋਇਆ, ਕਿਉਂਕਿ ਅਸੀਂ ਕਿਹਾ ਸੀਗਾ ਕਿ ਅਸੀਂ ਉਹਨਾਂ ਨਾਲ ਪਬਲਿਕ ਡਿਸਕਸ਼ਨਸ ਕਰਾਂਗੇ, ਡੂਜ਼ ਐਂਡ ਡੋਂਟਸ ਪਤਾ ਲੱਗ ਜਾਣਗੇ, ਕੀ ਚੀਜ਼ ਇਸ ਕਾਨੂੰਨ ਨੂੰ ਲਾਗੂ ਕਰਨ ਤੋਂ ਪਹਿਲਾਂ ਕਰਨੀ ਚਾਹੀਦੀ ਹੈ, ਕਿਹੜੀ ਨਹੀਂ ਕਰਨੀ ਚਾਹੀਦੀ। ਉਹ ਸਾਨੂੰ ਆਈ ਜਾਣਗੇ ਤਾਂ ਅਮੈਂਡਮੈਂਟਸ ਹੋਈ ਜਾਣਗੇ।
ਚਲੋ ਜੀ, ਸਤੌਜ ਵਾਲੇ ਦੀ ਮੈਂ ਮੋਟੀ ਮੋਟੀ ਗੱਲ ਤੁਹਾਨੂੰ ਦੱਸ ਦਿੰਦਾ। ਅੱਜ ਇਹਨਾਂ ਦੀ ਜਿਹੜੀ ਕੈਬਨਿਟ ਦੀ ਮੀਟਿੰਗ ਸੀਗੀ, ਇਹ ਦੱਸ ਰਹੇ ਆ ਮਹਾਰਾਜ ਕਿ ਉਹਦੇ ਚ ਕੀ ਪਾਸ ਹੋਇਆ ਕਿ ਅਸੀਂ ਪਹਿਲਾਂ 30,000 ਰੁਪਈਆ, ਇਹਨਾਂ ਨੇ ਕਿਹਾ 30,000 ਰੁਪਈਆ ਰੁਜ਼ਗਾਰ ਭੱਤਾ ਅਸੀਂ ਦਿਆ ਕਰਾਂਗੇ ਇੱਕ ਕਿੱਲੇ ਦਾ ਇੱਕ ਸਾਲ ਦਾ। ਫਿਰ 30 ਤੋਂ ਆ ਗਏ 50,000 ਤੇ, 50 ਤੋਂ 70 ਤੇ ਆ ਗਏ। ਲੱਖ ਰੁਪਈਆ ਅਸੀਂ ਇੱਕ ਸਾਲ ਦਾ ਇੱਕ ਏਕੜ ਦਾ ਠੇਕਾ ਦਿਆ ਕਰਾਂਗੇ, ਜਿਨ੍ਹਾਂ ਦੀ ਜ਼ਮੀਨ ਅਸੀਂ ਲੈਂਡ ਪੂਲਿੰਗ ਨੀਤੀ ਤਹਿਤ ਲੈਣੀ। ਦੂਜੀ ਗੱਲ ਇਹ ਤੁਸੀਂ ਹਿਸਾਬ ਲਾ ਲਓ ਵੀ 65,000 ਏਕੜ ਜ਼ਮੀਨ ਇਹ ਦੱਬ ਰਹੇ ਆ। ਜੇ ਲੱਖ ਰੁਪਈਆ ਦੇਣਗੇ ਇੱਕ ਸਾਲ ਦਾ ਇੱਕ ਕਿੱਲੇ ਦਾ, 600 ਗਜ ਤੇ ਆ ਗਿਆ 200 ਗਜ ਤੋਂ, ਉਧਰੋਂ 30,000 ਤੋਂ ਲੱਖ ਰੁਪਏ ਤੇ ਆ ਗਿਆ। ਉਧਰੋਂ ਆਪਣੇ ਬੰਦੇ ਖੜੇ ਕਰ ਲਏ, ਆਪਣੇ ਮੀਡੀਆ ਰਾਹੀਂ ਪ੍ਰਚਾਰ ਕਰਾਉਣ ਲੱਗ ਗਿਆ। ਉਧਰ ਪਰਸੋਂ ਇਹਨਾਂ ਨੇ 35 ਸੈਕਟਰ ਦੇ ਵਿੱਚ ਆਪਣੇ ਬੰਦੇ ਬੁਲਾ ਕੇ ਚੰਡੀਗੜ੍ਹ ਮਿਊਨਿਸਪਲ ਭਵਨ ਦੇ ਵਿੱਚ ਉਹਨਾਂ ਨਾਲ ਮੀਟਿੰਗ ਕੀਤੀ ਆ, ਉਹਨਾਂ ਨੂੰ ਡਿਊਟੀਆਂ ਲਾਈਆਂ ਵੀ ਤੁਸੀਂ ਪ੍ਰਚਾਰ ਕਰੋ ਵੀ ਇਹ ਨੀਤੀ ਬਹੁਤ ਵਧੀਆ, ਪਿੰਡਾਂ 'ਚ ਗੱਲ ਫੈਲਾਓ ਜਾ ਕੇ। ਉਧਰੋਂ ਜਿਹੜੇ ਯੂਟਿਊਬਰ ਨੇ, ਉਹ ਇੱਕ ਯੂਟਿਊਬਰ ਨੂੰ 2 ਲੱਖ ਰੁਪਈਆ ਇਹ ਇੱਕ ਰੀਲ ਬਣਾਉਣ ਦਾ ਦੇਣ ਲੱਗ ਗਏ ਵੀ ਇੱਕ ਰੀਲ ਬਣਾਓਗੇ 2 ਲੱਖ ਰੁਪਈਆ ਤੁਹਾਨੂੰ ਅਸੀਂ ਦੇਵਾਂਗੇ, ਇੱਕ ਰੀਲ ਦਾ ਅਸੀਂ ਬਣਾ ਕੇ ਦੇਵਾਂਗੇ, ਤੁਸੀਂ ਆਪਣੇ ਪੇਜਾਂ ਤੇ ਪਾਉਣੀ ਹੈ, ਪ੍ਰਚਾਰ ਕਰਨਾ ਵੀ ਨੀਤੀ ਬਹੁਤ ਵਧੀਆ। ਹੈਰਾਨੀਜਨਕ ਗੱਲ ਆ। ਅਗਲੀ ਗੱਲ ਇਸ ਤੌਜ ਵਾਲੇ ਮਹਾਰਾਜ ਕਹਿ ਰਹੇ ਆ ਜੀ ਕਿ ਦੇਖੋ ਜੀ, ਅਸੀਂ ਤਾਂ ਇਹ ਜਿਹੜਾ ਕੋਈ ਨਾ ਦੇਣਾ ਚਾਹੂਗਾ ਜ਼ਮੀਨ, ਉਹਦੀ ਮਰਜ਼ੀ ਹੈ, ਉਹ ਆਪਣੀ ਜ਼ਮੀਨ 'ਚ ਖੇਤੀ ਕਰ ਲੇ। ਦੇਖੋ ਜੀ ਕਿੰਨੀਆਂ ਕਲੋਨੀਆਂ ਪਈਆਂ ਨੇ, ਨਾਲ ਘਰ ਪਾਏ ਹੋਏ ਆ ਤੇ ਨਾਲ ਬੰਦੇ ਖੇਤੀ ਕਰਦੇ ਆ। ਆ ਅਸੀਂ ਟੀਚਰ ਕਲੋਨੀ ਕਿਉਂ ਬੈਠੇ ਆ, ਸੁਣ ਲਓ। ਆ ਘਰ ਦਿਖਾ ਦੇ ਬਾਈ। ਸੋ ਇਹ ਗੱਲ ਬਹੁਤ ਗੰਭੀਰ ਗੱਲਾਂ ਨੇ। ਆਪਾਂ ਲੁੱਚੀਆਂ ਰੀਲਾਂ, ਨੱਚਣ ਵਾਲੀਆਂ ਰੀਲਾਂ, ਨਸ਼ਾਰਾਂ ਦੀਆਂ ਰੀਲਾਂ, ਹੋਰ ਭੰਡਾਂ ਦੀਆਂ ਰੀਲਾਂ ਠਾ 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 ਸਾਂਝੀਆਂ ਕਰੀ ਜਾਂਦੇ ਆ। ਇਹ ਗੱਲ ਸਾਡੇ ਬੜੀ ਸਮਝਣ ਯੋਗ ਹੈ, ਧਿਆਨ ਨਾਲ ਸੁਣ ਕੇ ਮੇਰਾ ਵੀਰ ਇਹਨੂੰ ਵੱਧ ਤੋਂ ਵੱਧ ਸਾਂਝਾ ਕਰਦੇ ਜਾਓ। ਇੱਕ ਮਿੰਟ, ਤਾਂ ਕਿ ਸਾਨੂੰ ਜਿਹੜਾ ਗੱਲ ਦਾ ਪਤਾ ਲੱਗ ਸਕੇ। ਟੀਚਰ ਕਲੋਨੀ 1978, ਬਠਿੰਡੇ ਦੀ ਜਮਾ ਜੜ ਦੇ ਵਿੱਚ 1978 ਦੀ ਕੱਟੀ ਹੋਈ ਕਲੋਨੀ ਆ, ਅੱਜ ਤੋਂ 47 ਸਾਲ ਪਹਿਲਾਂ ਡਿਵੈਲਪ ਨਹੀਂ ਹੋਈ। ਜਿਹੜਾ ਇਹ ਕਹਿੰਦਾ ਨਾ ਕਿ ਮੈਂ 5 ਸਾਲ 'ਚ ਡਿਵੈਲਪ ਕਰ ਦੂੰਗਾ, ਮੈਂ 3 ਸਾਲ 'ਚ ਡਿਵੈਲਪ ਕਰ ਦੂੰਗਾ, ਵਿਕਾਸ ਕਰ ਦੂੰਗਾ, ਲੋਕਾਂ ਦਾ 1000 ਗਜ, ਲੋਕਾਂ ਦਾ 1200 ਗਜ, 1600 ਗਜ 4 ਕਰੋੜ ਦਾ ਵਿਕੂਗਾ, 5 ਕਰੋੜ ਦਾ, 10 ਕਰੋੜ ਦਾ ਵਿਕੂਗਾ। ਆਹ ਜੰਡ ਖੜਾ ਆ ਜੰਡ ਦਿਖਾ ਦਿਓ, ਜੰਡ ਖੇਤਾਂ 'ਚ ਵੀ ਨਹੀਂ ਹੈਗੇ ਤੇ ਕਲੋਨੀ 'ਚ ਖੜੇ ਆ। 400 ਪਲਾਟ ਆ ਟੀਚਰ ਕਲੋਨੀ 'ਚ 1978 ਦੀ ਕੱਟੀ ਹੋਈ ਹੈ, 125 ਘਰ ਪਏ ਨੇ, 275 ਪਲਾਟ ਖਾਲੀ ਪਏ ਆ ਟੀਚਰ ਕਲੋਨੀ ਦੇ ਵਿੱਚ। ਬਠਿੰਡੇ ਦੀ ਜਮਾਂ ਜੜ ਦੀ ਗੱਲ ਕਰਦਾ ਮੈਂ। ਲੁਧਿਆਣਾ ਦੇਖ ਲਓ, ਮੋਹਾਲੀ, ਖਰੜ, ਜੀਰਕਪੁਰ, ਜਿੱਥੇ ਮਰਜ਼ੀ ਚਲੇ ਜਾਓ, ਮਸਾਂ ਮਸਾਂ 20% ਕਲੋਨੀਆਂ ਡਿਵੈਲਪ ਹੋਈਆਂ ਨੇ, 80% ਕਲੋਨੀਆਂ 'ਚ ਪਲਾਟ ਖਾਲੀ ਪਏ ਆ। ਇਹਨਾਂ ਦੇ ਪੈਸਾ ਕੌਣ ਇਨਵੈਸਟ ਕਰ ਰਿਹਾ? ਜਿੰਨਾ ਬੰਦਿਆਂ ਕੋਲੇ 2 ਨੰਬਰ ਦੇ ਪੈਸੇ ਆ, ਉਹ ਆਪਣਾ ਪੈਸਾ ਇੱਕ ਨੰਬਰ 'ਚ ਕਰਨ ਲਈ ਪਲਾਟ ਖਰੀਦ ਖਰੀਦ ਕੇ ਰੱਖੀ ਜਾਂਦੇ ਆ। ਕਿਵੇਂ ਵਿਕਾਸ ਹੋਊਗਾ ਦੱਸੋ ਜੀ, ਕਿਵੇਂ ਕਰਨਗੇ ਵਿਕਾਸ ਇਹ? ਸੋ ਗੁੰਮਰਾਹ ਇਸ ਤਰੀਕੇ ਨਾਲ ਕਰ ਰਿਹਾ ਇਹ। ਅੱਜ ਕੱਲ ਤੁਹਾਨੂੰ ਇੱਕ ਹੋਰ ਜਿਹੜੀ ਮੈਂ ਬੜੀ ਅਹਿਮ ਗੱਲ ਹੈ, ਧਿਆਨ ਦੇਣ ਯੋਗ ਗੱਲ ਹੈ, ਧਿਆਨ ਨਾਲ ਸੁਣੋ। ਮੈਨੂੰ ਕਿਸੇ ਮੁੰਡੇ ਨੇ ਇਹ ਗੱਲ ਭੇਜੀ ਹੈ, ਕਹਿੰਦਾ ਬਾਈ ਇਹਦੇ ਬਾਰੇ ਜ਼ਰੂਰ ਬੋਲ। ਬਿਲਕੁਲ ਇਹ ਬੜੀ ਖਤਰਨਾਕ ਗੱਲ ਆ ਔਰ ਬੜਾ ਖਤਰਨਾਕ ਹਮਲਾ ਇਹ ਸਾਡੀਆਂ ਜ਼ਮੀਨਾਂ ਦੇ ਉੱਤੇ। ਇਹ ਨਾ ਇੱਕ ਜਿਹੜੇ ਨੰਬਰ ਫਰੀਜ਼ ਕਰ ਰਹੇ ਆ। ਹੁਣ ਇਹ ਸ਼ਰੇਆਮ ਝੂਠ ਬੋਲ ਰਿਹਾ ਮੁੱਖ ਮੰਤਰੀ ਕਿ ਨਹੀਂ ਜੀ ਲੋਕਾਂ ਦੀ ਸਹਿਮਤੀ ਹੈ, ਲੋਕ ਆਪਣੀ ਮਰਜ਼ੀ ਨਾਲ ਜ਼ਮੀਨ ਵੇਚ ਸਕਦੇ ਆ, ਖਰੀਦ ਸਕਦੇ ਆ, ਲੋਨ ਲਿਮਟਾਂ ਲੈ ਸਕਦੇ ਆ। ਮੇਰੀ ਗੱਲ ਸੁਣ ਲਓ ਬਾਈ ਧਿਆਨ ਨਾਲ। ਤੁਹਾਡੇ ਨੰਬਰ, ਮੈਂ ਕੱਲ ਵਾਲਿਓ ਪਿੰਡ ਜਾ ਕੇ ਆਇਆ, 250 ਏਕੜ ਦੇ ਨੰਬਰ ਫਰੀਜ਼ ਕੀਤੇ ਹੋਏ ਨੇ ਉੱਥੇ, 1100 ਏਕੜ ਜੋਧਾ ਪਿੰਡ ਦੇ ਵਿੱਚ, ਐਂ ਜਗਰਾਵਾਂ ਕੋਲੇ, ਜਿੱਥੇ ਜਿੱਥੇ 65,000 ਏਕੜ ਜ਼ਮੀਨ ਅਕਵਾਇਰ ਕਰਨੀ ਹੈ, ਅੱਗੇ ਹੋਏ ਹੋਰ ਦੇਖਣਗੇ ਲੱਖਾਂ ਏਕੜ ਹੋਰ ਅਕਵਾਇਰ ਕਰਨੀ ਆ, ਸਾਰੇ ਨੰਬਰ ਫਰੀਜ਼ ਕਰਨੇ ਆ। ਤੁਸੀਂ ਕੋਈ ਲੋਨ, ਕੋਈ ਲਿਮਟ, SDM Samrala ਉਸ ਪਿੰਡ ਦੇ ਵਿੱਚ ਆ ਕੇ ਕਹਿ ਚੁੱਕਿਆ ਲੋਕਾਂ ਨੂੰ ਕਿ ਤੁਸੀਂ ਜੇ ਇੱਥੇ ਘਰ ਪਾਉਣ ਲੱਗੇ ਤਾਂ ਅਸੀਂ ਮਸ਼ੀਨਾਂ, ਕਰੇਨਾਂ, ਜੇਸੀਬੀਆਂ ਲਿਆ ਕੇ ਤੁਹਾਡੇ ਘਰ ਢਾਹ ਦੇਣੇ ਆ। ਸੋ ਇਹ ਜਿਹੜੀ ਨੀਤੀ ਆ, ਜਿਹੜੀ ਫਰੀਜ਼ ਕਰਨ ਦੀ ਨੀਤੀ ਆ, ਬੜੀ ਖਤਰਨਾਕ ਨੀਤੀ ਹੈ। ਕੱਛ ਦੇ ਵਿੱਚ ਅੱਜ ਤੋਂ ਲੋਕਾਂ ਨੂੰ ਲੜਦਿਆਂ ਨੂੰ 20 ਸਾਲ ਹੋ ਗਏ, ਜਿਨ੍ਹਾਂ ਦੇ ਨੰਬਰ ਫਰੀਜ਼ ਹੋਏ ਵੇ ਨੇ। ਸੁਪਰੀਮ ਕੋਰਟ ਕੇਸ ਚੱਲਦਾ, 20 ਸਾਲ ਦੇ ਵਿੱਚ ਵੀ ਉਹ ਨੰਬਰ ਜਿਹੜੇ ਫਰੀਜ਼ ਕੀਤੇ ਗਏ ਸੀ, ਬੰਦ ਕੀਤੇ ਗਏ ਸੀ, ਉਹ ਨੰਬਰ ਬਹਾਲ ਨਹੀਂ ਕੀਤੇ ਗਏ, ਉਹ ਨੰਬਰ ਖੋਲੇ ਨਹੀਂ ਗਏ। ਉਵੇਂ ਅੱਜ ਕਿਸਾਨ ਕੱਛ ਦਾ ਲੜ ਰਿਹਾ ਕਿ ਅਸੀਂ ਆਉਣ ਵਾਲੇ ਜਿਹੜੇ ਅੱਜ ਸਾਡੇ ਨੰਬਰ ਫਰੀਜ਼ ਹੋ ਰਹੇ ਆ, ਅੱਜ ਸਾਡੀਆਂ ਜ਼ਮੀਨਾਂ ਦੇ ਉੱਤੇ ਇਹ ਆ ਜਿਹੜਾ ਪੰਜਾਬ ਦਾ ਚੀਫ ਸੈਕਟਰੀ ਹੈ, ਮੁੱਖ ਸਕੱਤਰ ਜਿਹੜਾ ਪੰਜਾਬ ਦਾ, ਇਹ ਭਗਵੰਤ ਨੂੰ ਪਾਸੇ ਕਰਕੇ ਉਹਨੂੰ ਬਿਠਾਤਾ, ਉਹ ਜਿੰਦਾ ਮਾਰ ਕੇ ਬਹਿ ਗਿਆ 65,000 ਏਕੜ ਦੇ ਉੱਤੇ। ਤੁਸੀਂ ਕੋਈ ਲੋਨ, ਲਿਮਟ, ਕੋਈ ਘਰ, ਕੋਈ ਖਰੀਦ, ਕੋਈ ਵੇਚ ਕੱਖ ਨਹੀਂ ਕਰ ਸਕਦੇ। ਇਹ ਬੜੀ ਖਤਰਨਾਕ ਨੀਤੀ ਹੈ। ਲੈਂਡ ਪੂਲਿੰਗ ਨੀਤੀ ਤਾਂ ਬਹੁਤ ਬਾਅਦ ਦੀਆਂ ਗੱਲਾਂ ਹੋਣ, ਇਹ ਤਾਂ ਹੋਣੀ ਨਹੀਂ। ਇਹਨਾਂ ਨੂੰ ਆਦਤ ਆ ਥੁੱਕ ਕੇ ਚੱਟਣ ਦੀ, ਯੂ ਟਰਨ ਮਾਰਨ ਦੀ, ਪਿੱਛੇ ਮੁੜਨ ਦੀ। ਮਾਰਨਗੇ ਜੋ ਲੋਕ ਖੜੇ ਹੋ ਗਏ ਨਾ ਡਾਂਗਾ ਲੈ ਕੇ ਮੂਹਰੇ ਵੀ ਅਸੀਂ ਜ਼ਮੀਨ 'ਚ ਨਹੀਂ ਵੜਨ ਦਿੰਦੇ, ਆ ਜਾਓ, ਇਹ ਪਿੱਛੇ ਹਟਣਗੇ। ਪਰ ਇਹ ਤੁਹਾਡੇ ਨੰਬਰ ਤਾਂ ਫਰੀਜ਼ ਹੋ ਜਾਣੇ ਆ।
ਜੇ ਨੰਬਰ ਤੁਹਾਡੇ ਫਰੀਜ਼ ਹੋ ਗਏ, ਇਹਦੇ ਲਈ ਵੀ ਤਾਂ ਤੁਸੀਂ ਕਰੋਗੇ ਕੀ? ਅਗਲੀ ਸਰਕਾਰ ਆ ਕੇ ਮੁੱਦਾ ਚੱਕ ਲੂਗੀ। ਜਿਹੜਾ 2013 ਦਾ ਲੈਂਡ ਐਕੁਜੀਸ਼ਨ ਜਿਹੜਾ ਐਕਟ ਬਣਿਆ ਸੀਗਾ, ਜਿਹਦੇ ਤਹਿਤ, ਉਹਦੇ ਤਹਿਤ ਤੁਹਾਡੀਆਂ ਜ਼ਮੀਨਾਂ ਐਕਵਾਇਰ ਕਰ ਲੈਣਗੇ, ਦੱਬ ਲੈਣਗੇ। ਕਿੱਥੇ ਜਾਵਾਂਗੇ ਆਪਾਂ? ਸਾਨੂੰ ਇੱਥੇ ਨਹੀਂ ਖੜਨਾ ਚਾਹੀਦਾ। ਜੇ ਇਹ ਪਿੱਛੇ ਵੀ ਹਟ ਜਾਂਦੇ ਆ, ਇਦੂੰ ਅਗਲੀ ਲੜਾਈ ਸਾਨੂੰ ਲੜਨ ਦੀ ਲੋੜ ਆ ਵੀ ਅਸੀਂ ਆਪਣੇ ਨੰਬਰ ਕਿਵੇਂ ਖੁਲ੍ਹਾਉਣੇ ਆ, ਆਪਣੇ ਨੰਬਰ ਬਹਾਲ ਕਿਵੇਂ ਕਰਨੇ ਆ ਜ਼ਮੀਨਾਂ ਦੇ, ਤਾਂ ਕਿ ਅਸੀਂ ਜ਼ਮੀਨ ਕੋਈ ਲੈਣੀ ਆ, ਵੇਚਣੀ ਆ, ਘਰ ਪਾਉਣਾ, ਕੋਈ ਲੋਨ ਲੈਣਾ, ਲਿਮਟ ਲੈਣੀ ਆ, ਅਸੀਂ ਕਰ ਸਕੀਏ। ਸੋ ਇਹ ਨੀਤੀ ਨੂੰ ਬੜੀ ਸਮਝਣ ਦੀ ਲੋੜ ਹੈ। ਇੱਕ ਗੱਲ ਹੋਰ ਸਰ ਧਿਆਨ ਨਾਲ ਦਿਓ ਤੁਸੀਂ, ਇੱਕ ਗੱਲ ਹੋਰ ਦੇਖੋ, ਇੱਕ ਗੱਲ ਹੋਰ ਹੈ, ਲੈਂਡ ਪੂਲਿੰਗ ਨੀਤੀ ਦੇ ਪੜ੍ਹ ਲਿਓ, ਸਰਦਾਰ ਹਮੀਰ ਸਿੰਘ ਨੇ ਇਹਦਾ ਖੁਲਾਸਾ ਕੀਤਾ, ਅੰਕੜੇ ਪੇਸ਼ ਕੀਤੇ, ਤੱਥ ਰੱਖੇ ਆ। ਉਹ ਕਹਿੰਦੇ ਵੀ ਜੇ ਮੰਨ ਲਓ ਜਦੋਂ ਕਲੋਨੀ ਇਹ ਕਹਿੰਦੇ ਡਿਵੈਲਪ ਕਰਨੀ ਹੈ, ਉਹ ਕਲੋਨੀ ਡਿਵੈਲਪ ਕਰਨ ਵੇਲੇ ਇਹ ਕਹਿੰਦੇ ਵੀ 1 ਕਰੋੜ ਰੁਪਈਆ, 1 ਕਰੋੜ ਰੁਪਈਆ ਇੱਕ ਕਿਸਾਨ ਨੂੰ ਜਿਹਨੇ 1 ਏਕੜ ਪੈਲੀ ਆਪਣੀ ਲੈਂਡ ਪੂਲਿੰਗ ਨੀਤੀ ਦਾ ਜ਼ਮੀਨ ਦਿੱਤੀ ਹੋਈ, 1 ਕਰੋੜ ਰੁਪਈਆ ਉਹਨੂੰ ਦੇਣਾ ਪੈਣਾ ਉਹ ਕਲੋਨੀ ਡਿਵੈਲਪ ਕਰਨ ਖਾਤਰ। ਉਹਦੀ ਤਾਜ਼ਾ ਉਦਾਹਰਨ ਤੁਹਾਨੂੰ ਮੈਂ ਦੱਸ ਦਿੰਦਾ। ਮੇਰੇ ਨਾਲ ਪ੍ਰਗਟ ਸਿੰਘ ਡਾਕਟਰ ਸਾਡਾ ਮਿੱਤਰ ਆ, ਸਾਡਾ ਜ਼ਿਲ੍ਹਾ ਪ੍ਰਧਾਨ ਬਠਿੰਡੇ ਤੋਂ ਬੈਠੇ ਆ, ਇਹ ਤੋਂ ਪੁੱਛ ਲਓ। ਇਹ ਜਿੱਥੇ ਅਸੀਂ ਬੈਠੇ ਆ ਟੀਚਰ ਕਲੋਨੀ, ਨਾਲ ਹੀ ਪੁੱਡਾ ਕਲੋਨੀ ਹੈ। ਪੁੱਡਾ ਕਲੋਨੀ ਦੇ ਵਿੱਚ ਇਹਦਾ ਘਰ ਪਾਇਆ ਹੋਇਆ, ਇਹਦੇ ਘਰ ਪਾਏ ਨੂੰ 6-7 ਸਾਲ ਹੋ ਗਏ। ਇਹਨੇ ਪਲਾਟ ਲੈ ਕੇ ਆਪਣਾ ਮਕਾਨ ਪਾ ਲਿਆ ਤੇ ਰਿਹਾਇਸ਼ ਕਰ ਲਈ। ਇਹਨੂੰ ਅੱਜ ਵੀ ਪੁੱਡਾ ਵਾਲੇ ਆ ਕੇ ਕੀ ਕਹਿੰਦੇ, ਦੱਸੋ ਜੀ ਤੁਹਾਨੂੰ, ਕਲੋਨੀ ਵਾਲੇ, ਕੋਠੀਆਂ ਵਾਲਿਆਂ ਨੂੰ, ਘਰਾਂ ਵਾਲਿਆਂ ਨੂੰ ਕੀ ਕਹਿੰਦੇ ਆ?
ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਨੇ ਜਦੋਂ ਇਹ ਕਿਸਾਨ ਦੀ ਇੱਥੇ ਜ਼ਮੀਨ ਐਕਵਾਇਰ ਕੀਤੀ ਹੈ ਸਾਰਾ ਜਿਹੜੀ ਨਾਲ ਹੀ ਬਿਲਕੁਲ ਟੀਚਰ ਕਲੋਨੀ ਦੇ ਆ, ਉੱਥੇ ਜੋ ਘਰ ਬਣਾਏ ਹੋਏ ਨੇ ਲੋਕਾਂ ਨੇ, ਟੀਚਰ ਕਲੋਨੀ ਤੇ ਡਿਵੈਲਪ ਨਹੀਂ ਹੈਗੀ, ਪਰ ਨਾਲ ਜਿਹੜੀ ਹੋਰ ਜ਼ਮੀਨ ਐਕਵਾਇਰ ਕਰਕੇ ਉਸ ਨੂੰ ਰਾਹ ਨਹੀਂ ਦਿੱਤਾ ਗਿਆ। ਜਿਹੜਾ ਉਹਦਾ ਰਸਤਾ ਪਿੱਛੋਂ ਆਉਂਦਾ ਗ੍ਰੀਨ ਸਿਟੀ ਰੋਡ, ਜਦੋਂ ਆਪਾਂ ਵੱਡੇ ਹਾਈਵੇ ਤੋਂ ਨਿਕਲਦੇ ਹਾਂ, ਉੱਥੋਂ ਤੱਕ ਲੈ ਕੇ ਜੋ ਮਾਡਲ ਟਾਊਨ 4-5 ਫੇਜ਼ ਤੱਕ ਜਿੰਨੇ ਵੀ ਪੈਸੇ ਨੇ ਉਹ ਰਾਹ ਦੇ, ਉਹ ਹੁਣ ਕਲੋਨੀ ਵਾਸੀਆਂ ਨੂੰ ਪਾਏ ਜਾ ਰਹੇ ਨੇ। ਦੋ ਵਾਰੀ ਮੈਂ 3-3 ਲੱਖ ਰੁਪਈਆ ਭਰ ਚੁੱਕਿਆ, 1000 ਰੁਪਈਆ ਗਜ਼ ਦਾ ਜੋ ਇਹ ਪਾ ਰਹੇ ਨੇ, ਕਿ ਇਹ ਕਹਿੰਦੇ ਨੇ ਕਿ ਤੁਹਾਡੇ ਰਾਹ ਦੇ ਪੈਸੇ ਨੇ।
ਨਹੀਂ, ਕਿਉਂ ਮੰਗਦੇ ਆ ਪੈਸੇ ਉਹ?
ਪੈਸੇ ਮੰਗਦੇ ਨੇ ਕਿ ਇਹ ਜਿਹੜਾ ਰਾਹ ਹੈ ਤੁਸੀਂ ਵਰਤਦੇ ਹੋ, ਰਾਹ ਤੇ ਅੱਗੇ ਜਿਹੜਾ ਜਾਂਦਾ ਗ੍ਰੀਨ ਸਿਟੀ ਨੂੰ ਵੀ ਜਾਂਦਾ, ਜਿਹੜੀ ਪ੍ਰਾਈਵੇਟ ਕਲੋਨੀ ਹੈ, ਉਹਨਾਂ ਤੋਂ ਕੁਝ ਨਹੀਂ ਲਿਆ ਪ੍ਰਾਈਵੇਟ ਵਾਲਿਆਂ ਤੋਂ।
ਅੱਛਾ, ਨਹੀਂ ਨਹੀਂ, ਤੁਸੀਂ ਦੇਖੋ, ਕਦੇ ਤਾਂ ਰਾਹ ਦਾ ਨਾਂ ਲੈਂਦੇ ਆ, ਕਦੇ ਕਹਿੰਦੇ ਆ ਲਾਈਟਾਂ ਲਾਉਣੀਆਂ, ਪਾਰਕ ਠੀਕ ਕਰਨਾ।
ਹਾਂਜੀ,
ਪੁੱਡਾ ਅੱਜ ਵੀ ਜਿਨ੍ਹਾਂ ਦੇ 10-10 ਸਾਲ 8-8 ਸਾਲ ਹੋ ਗਏ ਘਰ ਪਾਏ ਨੂੰ, ਪੁੱਡਾ ਅੱਜ ਵੀ ਉਹਨਾਂ ਕੋਲੋਂ ਪੈਸੇ ਮੰਗ ਰਿਹਾ ਹੈ। ਕਿੰਨੇ ਰੁਪਈਆਂ ਦੇ ਗਜ?
1000 ਰੁਪਏ ਲਗਭਗ
1000 ਰੁਪਿਆ ਗਜ, 100 ਗਜ ਦਾ ਲੱਖ ਘਰ ਆ, 300 ਗਜ 3 ਲੱਖ ਰੁਪਿਆ ਉਹ ਘਰ ਵਾਲਿਆਂ ਨੂੰ ਅੱਜ ਵੀ ਦੇਣਾ ਪੈ ਰਿਹਾ।
ਲੱਖ।
ਜਿਹੜੀ ਗੱਲ ਇਹ ਉਹ ਲੈਂਡ ਪੂਲਿੰਗ ਨੀਤੀ 'ਚ ਵੀ ਲਿਖੀ ਹੋਈ ਹੈ ਵੀ 1 ਕਰੋੜ ਰੁਪਿਆ ਦੀ ਜੇਬ 'ਚ ਪਾ ਕੇ ਰੱਖਿਓ ਕਿਸਾਨੋ। ਹਰਾ ਹੱਦ ਹੋ ਗਈ ਯਾਰ। ਸਾਡੀ ਜ਼ਮੀਨ 8 ਕਨਾਲਾਂ, ਇਹ ਕਹਿੰਦਾ ਲੈ ਮੈਨੂੰ ਦੇ ਦਿਓ ਤੇ ਮੈਂ ਤੁਹਾਨੂੰ ਵਿੱਚੋਂ 2 ਕਨਾਲਾਂ ਮੋੜ ਕੇ ਦੇ ਦਿੰਦਾ। ਕਮਾਲ ਹੋ ਗਈ ਯਾਰ। ਇਹ ਕਹਿੰਦਾ ਲੋਕ ਸਹਿਮਤ ਆ। 2205 ਅਰਜ਼ੀਆਂ ਗਈਆਂ ਨੇ, ਜਿਹਦੇ ਵਿੱਚੋਂ 2200 ਬੰਦੇ ਨੇ ਮਨਾ ਕੀਤਾ, ਜਵਾਬ ਦਿੱਤਾ ਵੀ ਅਸੀਂ ਆਪਣੀ ਜ਼ਮੀਨ ਕਿਸੇ ਕੀਮਤ ਤੇ ਨਹੀਂ ਦੇਣੀ। ਸਿਰਫ 5 ਬੰਦਿਆਂ ਨੇ ਇਹਨਾਂ ਨੂੰ ਹਾਮੀ ਭਰੀ ਹੈ। ਇਹ ਕਹਿੰਦਾ ਲੋਕ ਸਹਿਮਤ ਨਹੀਂ। ਲੋਕ ਕਿੱਥੇ ਸਹਿਮਤ ਆ ਬਾਈ? ਲੋਕ ਤਾਂ ਤਰਾਹ ਤਰਾਹ ਹੋਈ ਪਈ ਆ ਪਿੰਡਾਂ ਦੇ, ਲੋਕ ਤਾਂ ਡਰੇ ਪਏ ਆ ਵੀ ਸਾਡਾ ਬਣੂ ਕੀ। ਸੋ ਕੋਈ ਇਹਦੇ ਨਾਲ ਸਹਿਮਤ ਨਹੀਂ ਹੈਗਾ। ਪਰ ਇਹ ਜਾਣਬੁੱਝ ਕੇ ਜਿਹੜਾ ਗੁੰਮਰਾਹ ਕਰਨ ਪ੍ਰਚਾਰ ਆ, ਲਗਾਤਾਰ ਇੱਕ ਝੂਠ ਨੂੰ ਪ੍ਰਚਾਰ ਰਿਹਾ, ਲਗਾਤਾਰ ਪ੍ਰਚਾਰ ਰਿਹਾ ਆਪਣੇ ਮੀਡੀਆ ਰਾਹੀਂ, ਆਪਣੇ ਬੰਦਿਆਂ ਰਾਹੀਂ। ਆਪ ਇੱਕ ਪ੍ਰਾਪਰਟੀ ਡੀਲਰ ਬਣਿਆ ਖੜਾ, ਉਸ ਤਰੀਕੇ ਨਾਲ ਲੋਕਾਂ ਨੂੰ ਗੁੰਮਰਾਹ ਕਰਕੇ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਸਿਰਫ ਇੰਨਾ ਕਹਿਣਾ ਚਾਹੁੰਦਾ ਕਿ ਮਸਲਾ ਜਗਰਾਉਂ ਦਾ ਨਹੀਂ, ਲੁਧਿਆਣੇ ਦਾ ਨਹੀਂ, ਬਠਿੰਡੇ ਦਾ ਨਹੀਂ, ਪਟਿਆਲੇ ਦਾ ਨਹੀਂ, ਸੰਗਰੂਰ ਮਾਨਸਾ ਦਾ ਨਹੀਂ, ਕਿਸੇ ਜੋਧਾ ਪਿੰਡ ਦਾ ਨਹੀਂ, ਕਿਸੇ ਹੋਰ ਦਾ ਨਹੀਂ, ਮਸਲਾ ਸਮੁੱਚੇ ਪੰਜਾਬ ਦਾ ਹੈ। ਜੇ ਤੁਹਾਨੂੰ ਇਹ ਲੱਗਦਾ ਬਾਈ ਵੀ ਅਸੀਂ ਤਾਂ ਯਾਰ ਸਾਡਾ ਤਾਂ ਕੁਝ ਨਹੀਂ, ਇਹ ਸਾਡਾ ਤਾਂ ਕੀ ਹੋਣਾ, ਤੇ ਅਸੀਂ ਲੁਧਿਆਣੇ ਜ਼ਮੀਨ ਰੋਕਣਗੇ, ਪਟਿਆਲੇ ਰੋਕਣਗੇ, ਇਹ ਵਾਰੀ ਸਾਰਿਆਂ ਦੀ ਆ ਜਾਣੀ। ਸਭ ਤੋਂ ਅਹਿਮ ਸਵਾਲ ਜਿਹੜਾ ਹੋਰ ਆ ਕਿ ਮੰਨ ਲਓ ਇਹ ਇਹਨਾਂ ਕਲੋਨੀਆਂ ਨੂੰ ਡਿਵੈਲਪ ਕਰਨ ਦੀ ਖਾਤਰ 65,000 ਜਿਹੜੀ ਜ਼ਮੀਨ ਹੈ, ਜੇ ਇੱਥੇ ਕਲੋਨੀਆਂ ਵੀ ਬਣਾਉਣਗੇ ਡਿਵੈਲਪ, ਅਰਬਾਂ ਰੁਪਈਆ ਲੱਗਣਾ, ਕਿੱਥੋਂ ਆਊਗਾ ਅਰਬਾਂ ਰੁਪਈਆ? ਅਸਲ ਦੇ ਵਿੱਚ ਇਹ 'ਚ ਹੋਰ ਵੀ ਬੜੀ ਗਹਿਰੀ ਸਾਜ਼ਿਸ਼ ਹੈ। ਇਹਦੇ ਪਿੱਛੇ ਇੱਕ ਧਿਰ ਹੈ, ਦਿੱਲੀ ਵਾਲੀਆਂ ਜਿਹੜੀਆਂ ਧਿਰਾਂ ਨੇ, ਵੱਡੇ ਕਾਰਪੋਰੇਟ, ਵੱਡੇ ਘਰਾਣੇ ਨੇ, ਉਹਨਾਂ ਦਾ ਇਹ ਚਲਾਇਆ ਹੋਇਆ ਸਾਰਾ ਖੇਡ ਹੈ ਵੀ ਤੁਸੀਂ ਇੱਕ ਵਾਰੀ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ ਉਹਨੂੰ ਸਾਡੇ ਕਾਬੂ ਕਰਕੇ ਦਿਓ, ਪੈਸਾ ਸਾਰਾ ਅਸੀਂ ਲਾਵਾਂਗੇ। ਤਾਂ ਇਹ ਅਗਲੀ ਗੱਲ, ਜਿਵੇਂ ਕਿ ਚੀਮੇ ਨੇ ਕਿਹਾ, ਇਹਨਾਂ ਦੇ ਮੰਤਰੀ ਨੇ, ਵੀ ਜੀ ਇਹ ਕੱਲੀਆਂ ਕਲੋਨੀਆਂ ਨਹੀਂ ਲਈ ਨਹੀਂ ਅਸੀਂ ਜ਼ਮੀਨ ਆਪਣੀ ਲੈਂਡ ਪੂਲਿੰਗ ਨੀਤੀ ਤਹਿਤ ਲੈਣੀ, ਅਸੀਂ ਇੱਥੇ ਕੋਈ ਕੱਲ ਨੂੰ ਹੋਰ ਵੀ ਕੁਝ ਕਰ ਸਕਦੇ ਹਾਂ। ਹੋਰ ਕੁਝ ਤੋਂ ਕੀ ਭਾਵ ਹੈ? ਮੰਨ ਲਓ ਇੱਥੇ ਫੈਕਟਰੀ ਲਾ ਦੇਣਗੇ ਕੋਈ, ਜਿਹੜੇ ਇੰਡਸਟਰੀਅਲ ਨੇ, ਜਿਹੜੇ ਕਾਰਖਾਨੇਦਾਰ ਨੇ, ਉਹਨਾਂ ਨੂੰ ਦੇ ਦੇਣਗੇ ਜ਼ਮੀਨਾਂ ਵੀ ਆਹ ਲਓ ਆਪਣਾ ਕਾਰਖਾਨਾ ਲਾ ਲਓ। ਕਾਰਖਾਨਿਆਂ ਨੇ ਪਹਿਲੇ ਸਾਡੇ ਪਾਣੀਆਂ 'ਚ ਕੈਮੀਕਲ ਪਾਤਾ, ਜ਼ਹਿਰਾਂ ਪਾਤੀਆਂ, ਦਰਿਆਵਾਂ 'ਚ ਜ਼ਹਿਰਾਂ ਪਾਤੀਆਂ, ਧਰਤੀ ਹੇਠਾਂ ਜ਼ਹਿਰਾਂ ਪਾਤੀਆਂ। ਸੋ ਇਹ ਸਮਝਣ ਦੀ ਲੋੜ ਆ ਵੀ ਬੜੀ ਬੜੀ ਗਹਿਰੀ ਸਾਜ਼ਿਸ਼ ਦੇ ਨਾਲ ਇਹ ਅੱਜ ਪੰਜਾਬ ਬਰਬਾਦ ਹੋ ਰਿਹਾ, ਪਿੰਡ ਬਰਬਾਦ ਹੋਣੇ ਆ, ਸ਼ਹਿਰ ਬਰਬਾਦ ਹੋਣੇ ਆ। ਗਰੀਬ ਅਮੀਰ ਦਾ ਮਸਲਾ ਨਹੀਂ, ਸ਼ਹਿਰੀ ਪੇਂਡੂ ਦਾ ਮਸਲਾ ਨਹੀਂ, ਕਿਸਾਨ ਮਜ਼ਦੂਰ ਦਾ ਮਸਲਾ ਨਹੀਂ। ਜੇ ਇੱਥੇ ਧਰਤੀ ਜਿਹੜੀ ਰੋਕੀ ਜਾ ਰਹੀ ਆ, ਜੇ ਇਹੀ ਨਾ ਬਚੀ, ਤੁਸੀਂ ਮੈਨੂੰ ਦੱਸੋ, ਗਰੀਬ ਬੰਦੇ ਅੱਜ ਕੱਲ੍ਹ ਕਹਿੰਦਾ ਜਿਹੜਾ ਬੰਦਾ ਮਜ਼ਦੂਰ ਹੈ ਵੀ ਮੈਂ ਦਿਹਾੜੀ ਕਰਨੀ ਹੈ ਜੀ, ਮੈਨੂੰ ਕੀ ਆ, ਮੈਂ ਚਾਹੇ ਕਿਤੇ ਜ਼ਿਮੀਂਦਾਰ ਦੇ ਖੇਤ 'ਚ ਕਰ ਲਾਂ, ਚਾਹੇ ਕੰਪਨੀ ਕੋਲੇ ਕਰ ਲਾਂ। ਬਾਹਰਲੇ ਇੰਗਲੈਂਡ, ਅਮਰੀਕਾ, ਯੂਰਪ ਦੇ ਵਿੱਚ ਜਿੱਥੇ ਲੱਖਾਂ ਏਕੜ ਦੇ ਫਾਰਮ ਹੈ, ਉੱਥੇ ਬੰਦੇ ਕੰਮ ਨਹੀਂ ਕਰਦੇ ਬਾਈ, ਮਸ਼ੀਨਾਂ ਕੰਮ ਕਰਦੀਆਂ। ਅੱਜ ਕੱਲ੍ਹ ਤਾਂ ਮਸ਼ੀਨ ਲੋਹੇ ਦੀ ਆ ਗਈ, ਰੋਬੋਟ ਬਣਾ ਲਿਆ ਇਹਨਾਂ ਨੇ, ਉਹ ਤੋਂ ਕੰਮ ਲਿਆ ਕਰਨਗੇ, ਉਸ ਤੁਹਾਡੀ ਲੋੜ ਨਹੀਂ ਪੈਣੀ। ਇਹ ਨਿਊ ਵਰਲਡ ਆਰਡਰ ਨੂੰ ਪੜ੍ਹੋ ਕਿ ਕਿਵੇਂ ਆਮ ਲੋਕਾਂ ਨੂੰ ਕੀੜੇ ਮਕੌੜੇ ਸਮਝਿਆ ਜਾਂਦਾ ਉਹਨਾਂ ਆਰਡਰਾਂ ਦੇ ਵਿੱਚ, ਤੇ ਉਹਨਾਂ ਨੂੰ ਜਿਵੇਂ ਸਪਰੇਅ ਛਿੜਕਿਆ ਵਾ ਕੀੜਾ ਮਕੌੜਾ ਮਾਰ ਦਿੰਦੇ ਆ, ਐ ਮਾਰਨ ਦੀਆਂ ਸਕੀਮਾਂ ਹੋ ਰਹੀਆਂ ਨੇ। ਉਹ ਰਗੜਿਆ ਸਭ ਤੋਂ ਵੱਧ ਗਰੀਬ ਜਣਾ। ਦੁਕਾਨਦਾਰ ਆਪਾਂ ਕਹਿੰਦੇ ਅਸੀਂ ਕੀ ਲੈਣਾ ਜ਼ਮੀਨਾਂ ਦਾ, ਜ਼ਮੀਂਦਾਰਾਂ ਦੀਆਂ ਜਾ ਰਹੀਆਂ ਨੇ। ਦੁਕਾਨਦਾਰੋ, ਜਿੰਨੇ ਵੱਡੇ ਵੱਡੇ ਇਹਨਾਂ ਵੱਡੀਆਂ ਕਲੋਨੀਆਂ ਦੇ ਵਿੱਚ ਵੱਡੇ ਵੱਡੇ ਮਾਲ ਬਣ ਗਏ, ਵੱਡੀਆਂ ਵੱਡੀਆਂ, ਅੱਜ ਜਿਵੇਂ ਬਠਿੰਡੇ ਸਾਡੇ ਰਿਲਾਇੰਸ ਮਾਰਕੀਟ ਹੈ, ਇੱਕ ਦਿਨ ਦੀ ਕਈ ਕਰੋੜਾਂ ਰੁਪਈਆਂ ਦੀ ਸੇਲ ਹੈ, ਕਈ ਕਰੋੜਾਂ ਦੀ, ਲੱਖਾਂ ਨਹੀਂ ਕਈ ਕਰੋੜਾਂ ਦੀ।
ਉਹ ਕਿੰਨੇ ਦੁਕਾਨਦਾਰ ਮਾਰੇ ਗਏ? ਕਿਹਦੀ ਆ ਉਹ? ਰਿਲਾਇੰਸ ਦੀ ਹੈ। ਆਨਲਾਈਨ ਸਮਾਨ ਐਮਾਜ਼ਨ ਰਾਹੀਂ ਜਾਂ ਹੋਰ ਰਾਹੀਂ ਘਰਾਂ 'ਚ ਆਉਣ ਲੱਗ ਗਿਆ। ਤਾਂ ਇਹ ਨੀਤੀਆਂ ਜਿਹੜੀਆਂ ਬੜੀਆਂ ਮਾਰੂ ਨੀਤੀਆਂ ਨੇ, ਸਮਝਣ ਦੀ ਲੋੜ ਆ ਵੀ ਇਹ ਇੱਥੇ ਨਾ ਆਪਾਂ ਖੜ ਗਏ ਵੀ ਨਹੀਂ ਯਾਰ ਇਕੱਲੇ ਕਿਸਾਨ ਰੌਲਾ ਪਾਉਂਦੇ ਆ, ਜ਼ਿਮੀਂਦਾਰ ਰੌਲਾ ਪਾਉਂਦੇ ਆ। ਨਹੀਂ, ਕਿਸਾਨ ਲੜਨ ਵਾਲੀ ਧਿਰ ਆ, ਤਾਂ ਰੌਲਾ ਪਾਉਂਦੇ ਆ। ਤੇ ਮੈਂ ਤੈਨੂੰ ਭਗਵੰਤ ਸਿਆਂ ਜਾਂ ਤੇਰੇ ਮੰਤਰੀਆਂ ਨੂੰ ਚੈਲੰਜ ਕਰਦਾ, ਜੇ ਹਿੰਮਤ ਆ, ਤੂੰ ਕਹਿੰਦਾ ਲੋਕ ਜਵਾਬ ਦੇਣ, ਮੈਂ ਤੈਨੂੰ ਚੈਲੰਜ ਕਰਦਾ, ਤੂੰ ਮੈਨੂੰ ਕਿਤੇ ਮਰਜ਼ੀ ਬੁਲਾ। ਤੂੰ ਹਰ ਵਾਰੀ ਭੱਜਿਆ, ਲੁਧਿਆਣੇ ਵੀ ਭੱਜਿਆ ਤੂੰ, 1 ਤਰੀਕ ਨੂੰ ਰੱਖਿਆ ਸੀਗਾ ਵੀ ਆਓ ਮੈਂ ਲੋਕਾਂ ਨਾਲ ਵਿਚਾਰ ਕਰਨੀ ਹੈ, ਤੇ ਸਾਨੂੰ ਘਰੇ ਘੇਰ ਲਿਆ ਸੀ। ਤੂੰ ਕਿਸਾਨਾਂ ਨਾਲ ਵੀ ਕਿਹਾ ਸੀ ਮੈਂ ਕਿਸਾਨਾਂ ਨਾਲ ਬਹਿਸ ਕਰਨ ਨੂੰ ਤਿਆਰ ਹਾਂ, ਆ ਜਾਓ, ਉੱਥੋਂ ਵੀ ਤੂੰ ਭੱਜ ਗਿਆ। ਅਸੀਂ ਤੈਨੂੰ ਚੈਲੰਜ ਕਰਦੇ ਆਂ, ਤੂੰ ਕਹਿੰਦਾ ਲੈਂਡ ਪੂਲਿੰਗ ਨੀਤੀ ਲੋਕਾਂ ਲਈ ਲਾਹੇਵੰਦ ਹੈ, ਕਿਸਾਨਾਂ ਲਈ ਲਾਹੇਵੰਦ ਹੈ, ਮੈਂ ਪੰਜਾਬ ਦਾ ਭਲਾ ਚਾਹੁੰਦਾ, ਮੈਂ ਪੰਜਾਬ ਦਾ ਵਿਕਾਸ ਚਾਹੁੰਦਾ, ਅਸੀਂ ਆਉਣ ਨੂੰ ਤਿਆਰ ਆ। ਬੈਠ ਕਿੱਥੇ, ਤੇਰਾ ਮੀਡੀਆ, ਤੇਰੇ ਬੰਦੇ ਬਿਠਾ, ਸਾਨੂੰ ਗਲਤ ਸਾਬਤ ਕਰਦੇ ਸੀ, ਲੋਕਾਂ ਨੂੰ ਆਪ ਜਾ ਕੇ ਪੈਰੀਂ ਹੱਥ ਲਾ ਕੇ ਕਹਾਂਗੇ ਵੀ ਲੋਕੋ ਜ਼ਮੀਨਾਂ ਦੇ ਦਿਓ ਇਹਨਾਂ ਨੂੰ, ਗੁੰਮਰਾਹ ਨਾ ਕਰ ਲੋਕੋ, ਗੁੰਮਰਾਹ ਨਾ ਹੋ। ਜਿਵੇਂ ਉਹ ਤਿੰਨ ਕਾਲੇ ਕਾਨੂੰਨ ਸਮਝਾਉਣ ਖਾਤਰ ਸਾਨੂੰ ਉਹ ਵੱਡੇ ਵੱਡੇ ਤੌੜਿਆਂ ਜਿਹੜੇ ਸਿਰ ਸੀ ਜਿਹੜੇ ਬੈਠੇ ਸੀਗੇ ਦਿੱਲੀ, ਕਹਿੰਦੇ ਸਾਨੂੰ ਪਤਾ ਹੈ ਇਹ ਤਾਂ ਲਾਹੇਵੰਦ ਹੀ ਬਹੁਤ ਹੈ, ਇਹ ਤਾਂ ਫਾਇਦੇਮੰਦ ਬਹੁਤ ਹੈ ਕਿਸਾਨਾਂ ਲਈ, ਤਾਂ ਕਿਸਾਨ ਗੁੰਮਰਾਹ ਕਰ ਰਿਹਾ ਹੈ ਕਿਸਾਨ ਯੂਨੀਅਨ ਵਾਲੇ ਲੋਕਾਂ ਨੂੰ। ਜਦੋਂ ਸਾਡੇ ਵਾਲੇ ਕਿਸਾਨਾਂ ਨੇ ਜਾ ਕੇ ਪੜ੍ਹਨੇ ਪਾਏ ਸੀ ਨਾ ਰਾਜੇਵਾਲ ਵਰਗੇ ਤੇ ਹੋਰਾਂ ਨੇ, ਤੇ ਕਿਸੇ ਨੂੰ ਗੱਲ ਨਹੀਂ ਸੀ ਆਈ ਉੱਥੇ। ਵੱਡੇ ਵੱਡੇ ਖੇਤੀ ਮੰਤਰੀ ਤੇ ਵੱਡੇ ਵੱਡੇ ਇਹਨਾਂ ਦੇ ਹੋਰ ਜਿਹੜੇ ਖੇਤੀ ਮਾਹਰ ਬੈਠੇ ਸੀਗੇ। ਸੋ ਅੱਜ ਤੂੰ ਵੀ ਉਹੀ ਮੀ ਲੱਗਿਆ ਹੋਇਆ ਵੀ ਲੋਕਾਂ ਨੂੰ ਨਹੀਂ ਪਤਾ, ਇਹ ਤਾਂ ਗੁੰਮਰਾਹ ਕਰਦੇ ਆ ਵਿਰੋਧੀ ਧਿਰਾਂ, ਇਹ ਸ਼ਰਾਰਤੀ ਕਹਿੰਦਾ ਬੋਲੀ ਜਾਂਦਾ ਕੋਈ ਮੰਤਰੀ ਜਾਂ ਕਿਹੜਾ ਖੁੱਡੀਆਂ ਆ, ਖੁੱਡੀਆਂ ਨਹੀਂ ਮੁੰਡੀਆਂ, ਕਹਿੰਦਾ ਸ਼ਰਾਰਤੀ ਅਨਸਰ ਹੈ।
ਮੁੰਡੀਆਂ।
ਹਾਂ, ਸ਼ਰਾਰਤੀ ਅਨਸਰ ਅਸੀਂ ਆਪੇ ਹੀ ਆ। ਜੇ ਤੁਹਾਡੇ 'ਚ ਹਿੰਮਤ ਹੈ, ਜੇ ਲੱਤਾਂ 'ਚ ਜਾਨ ਹੈ, ਜਿੱਥੇ ਮਰਜ਼ੀ ਬੁਲਾਓ, ਅਸੀਂ ਆਉਣ ਨੂੰ ਤਿਆਰ ਆ। ਸਾਨੂੰ ਗਲਤ ਸਾਬਤ ਕਰ ਦਿਓ, ਤੁਹਾਡੇ ਗਲ 'ਚ ਹਾਰ ਪਾ ਕੇ ਤੁਹਾਨੂੰ ਜੇਤੂ ਕਰਾਰ ਦੇ ਕੇ ਤੁਹਾਡੇ ਪੈਰੀਂ ਹੱਥ ਲਾ ਕੇ ਉਤਾਰ।
ਇਹ ਸੜਕ ਜਿਹੜੀ ਅੱਗੇ ਪ੍ਰਾਈਵੇਟ ਕਲੋਨੀਆਂ ਨੂੰ ਜਾ ਰਹੀ, ਗ੍ਰੀਨ ਸਿਟੀ, ਪਾਰਕ ਪਨੋਰਮਾ, ਉਹ ਵੀ ਸੜਕ ਵਰਤ ਰਹੇ ਨੇ, ਪਰ ਜਿਨ੍ਹਾਂ ਸਰਕਾਰੀ BDA ਤੋਂ ਜਿੰਨਾ ਪਲਾਟ ਲੈਣੇ ਉਹਨਾਂ ਨੂੰ ਦੋ ਦੋ ਕਿਸ਼ਤਾਂ ਪਹਿਲਾਂ ਪੈ ਚੁੱਕੀਆਂ।
ਪ੍ਰਗਟ ਤੂੰ ਹੋਰ ਦੱਸ ਯਾਰ, ਛੱਡ ਟੀਚਰ ਕਲੋਨੀ ਛੱਡ, ਪੁੱਡਾ ਨਾਲ ਤੁਹਾਡੇ ਕਲੋਨੀ ਟੀਚਰ ਕਲੋਨੀ ਆ, ਆਪਣਾ ਕਿਹੜੀ ਸਿਟੀ ਆ ਗਈ ਪਿੱਛੇ ਆ, ਗ੍ਰੀਨ ਸਿਟੀ ਆ ਗਈ, ਉਹ ਪਰੇ ਨੂੰ ਵਗ ਜਾ ਆਪਣੇ ਕੋਟ ਸ਼ਮੀਰ ਨੂੰ, ਉਧਰ ਨੂੰ ਵਗ ਜਾ, ਆ ਇੱਧਰ ਨੂੰ ਗੋਨਿਆਣੇ ਨੂੰ ਟੱਪ ਜਾ, ਕੋਈ ਕਲੋਨੀ ਡਿਵੈਲਪ ਹੈਗੀ ਦੱਸ ਦੇ?
ਹਾਂਜੀ, ਗ੍ਰੀਨ ਸਿਟੀ, ਪਾਰਕ ਪਨੋਰਮਾ, ਬਿਲਕੁਲ
20% ਤੋਂ ਜ਼ਿਆਦਾ, 20% ਤੋਂ ਜ਼ਿਆਦਾ ਕਲੋਨੀ ਘਰ ਨਹੀਂ ਪਏ।
ਕੋਈ ਵੀ ਕਲੋਨੀ ਡਿਵੈਲਪ ਨਹੀਂ ਗੀ ਅੱਜ ਵੀ।
ਉਹ ਘਰ ਤੂੰ ਇੱਥੇ ਰਹਿਣਾ, ਉਰੇ ਆ ਫਿਰ ਤੂੰ ਦੱਸ ਦੇ ਕਿੰਨੀ ਕਲੋਨੀ ਡਿਵੈਲਪ ਆ, ਕਿੰਨੇ ਘਰ ਆ ਇੱਥੇ, ਕਿੰਨਾ ਖਾਲੀ ਪਿਆ ਪਲਾਟ,
1 ਮਿੰਟ 'ਚ ਦੱਸੀ ਸਾਰੀ ਗੱਲ। ਇੱਥੇ ਆ ਜਾ, ਇੱਥੇ ਆ ਜਾ।
ਛੇਤੀ ਦੱਸ ਦੀ ਮੇਰਾ ਵੀਰ। ਆ ਜਾ ਆ ਜਾ ਆ ਜਾ, ਆ ਜਾ।
ਕਿੰਨੇ ਘਰ ਨੇ ਟੀਚਰ ਕਲੋਨੀ 'ਚ?
ਟੀਚਰ ਕਲੋਨੀ 20-25% ਘਰ ਹੈ ਜੀ।
ਤੇ
ਕੈ ਸਾਲ ਹੋ ਗਏ? 78 ਦੀ ਆ ਕਹਿੰਦੇ ਇਹ, 47 ਸਾਲ।
ਹਾਂ, ਬਹੁਤ ਪੁਰਾਣੀ ਹੈ, 40 45 ਸਾਲ, 47 ਸਾਲ ਹੋ ਗਏ।
ਪਾਣੀ ਵੀ ਸਭ ਤੋਂ ਵਧੀਆ, ਨਹਿਰ ਕੋਲ, ਉੱਚਾ ਥਾਂ ਹੈ।
ਆਹ ਦੇਖ ਲਓ, ਬੁਰਾ ਹਾਲ ਹੈ। ਆਹ ਦੇਖੋ ਤੁਸੀਂ ਇੱਧਰ, ਸੱਪਾਂ ਦੇ ਘਰ ਆ ਸਾਰਾ, ਦੇਖ ਲਓ ਹਾਲ, ਇੱਧਰ ਦੇਖ ਲਓ।
ਹਾਂ, ਆ ਸਾਰਾ ਖਾਲੀ ਪਿਆ। ਇਹ ਭਗਵੰਤ ਕਹਿੰਦਾ ਇੱਥੇ ਤੁਸੀਂ ਝੋਨਾ ਬੀਜ ਲਿਆ ਕਰੋ, ਕਣਕ ਬੀਜ ਲਿਆ ਕਰੋ।
ਹਾਂ, ਹੈ ਹੀ ਕੁਛ ਨਹੀਂ।
ਕਲੋਨੀ ਹੈ ਕਿਹੜਾ ਕਣਕਾਂ ਬੀਜਦਾ, ਸਾਰੇ ਖਾਲੀ ਪਿਆ ਪਲਾਟ।
ਆਹ ਮਗਰ ਇਹਦੇ ਮਾਡਲ ਟਾਊਨ ਆ ਪਿੱਛੇ, ਤੁਸੀਂ ਜਾ ਕੇ ਦੇਖ ਲਓ, 70% ਖਾਲੀ ਪਿਆ ਸਾਰਾ, ਬੁਰਾ ਹਾਲ ਆ ਉੱਥੇ।
ਹਾਂ,
ਉਹਦੀ ਗੱਲ ਹੀ ਕਰ
ਸੱਪਾਂ ਦਾ ਘਰ ਆ, ਨਜਾਇਜ਼ ਬੁਰਾ ਹਾਲ ਹੈ ਸਾਰਾ ਸ਼ਹਿਰ, ਕਲੋਨੀ ਕੱਟੀਆਂ ਪਈ।
ਉਹਨੂੰ ਕੈ ਸਾਲ ਹੋ ਗਏ ਮਾਡਲ ਟਾਊਨ ਨੂੰ?
ਉਹਨੂੰ ਵੀ ਹੋ ਗਏ ਬਾਈ ਜੀ 20 ਸਾਲ ਹੋ ਗਏ ਘੱਟੋ ਘੱਟ, 18 ਸਾਲ,
ਲੈ ਦੱਸ।
20 ਸਾਲ।
ਬੁਰਾ ਹਾਲ ਹੈ।
ਇਹ ਕਹਿੰਦਾ ਮੈਂ 2 ਸਾਲ ਚ ਕਲੋਨੀਆਂ ਕਿਤੇ ਨਹੀਂ ਡਿਵੈਲਪ ਹੋਈਆਂ, ਲੁਧਿਆਣਾ, ਵੱਡੇ ਵੱਡੇ ਸ਼ਹਿਰ, ਮੋਹਾਲੀ ਖਰੜ, ਕਿਤੇ ਨਹੀਂ ਡਿਵੈਲਪ ਹੋਈਆਂ। 20% ਤੋਂ ਜ਼ਿਆਦਾ ਕਿਤੇ ਕਲੋਨੀ ਡਿਵੈਲਪ ਹੀ ਨਹੀਂ ਹੋਈ।
ਰਹੂ ਕੌਣ ਯਾਰ? ਬੰਦੇ ਦਾ ਇਕੱਲੇ ਇਕੱਲੇ ਦਾ ਜਵਾਕ ਆ, ਬਾਹਰ ਨੂੰ ਭੱਜ ਗਏ, ਕੋਈ ਚੱਟਿਆ ਨਾ ਮਰ ਗਏ। ਸੋ ਇਸ ਕਰਕੇ ਤੁਸੀਂ ਸਾਨੂੰ ਚੈਲੰਜ ਚੁਣੌਤੀ ਆ, ਆ ਜਾਓ, ਤੁਸੀਂ ਸਾਬਤ ਕਰੋ ਕਿ ਅਸੀਂ ਸਹੀ ਆ, ਤੁਸੀਂ ਗਲਤ ਆ, ਅਸੀਂ ਤੁਹਾਡੇ ਨਾਲ ਸਹਿਮਤ ਹੋ ਜਾਂਗੇ। ਪਰ ਲੋਕਾਂ ਨੂੰ ਗੁੰਮਰਾਹ ਨਾ ਕਰੋ। ਜਿੰਨਾ ਤੁਸੀਂ ਆ ਝੂਠ ਬੋਲੋਗੇ, ਨੰਗੇ ਕਰਾਂਗੇ, ਨੰਗੇ ਕਰਕੇ ਨਖੇੜ ਕੇ ਤੁਹਾਨੂੰ ਥੋੜਾ ਐਨ ਚਿਹਰਾ ਨੰਗਾ ਕਰਕੇ ਲੋਕਾਂ ਸਾਹਮਣੇ ਲਿਆਵਾਂਗੇ ਵੀ ਆਹ ਦੇਖੋ, ਆਹ ਇਹਨਾਂ ਦਾ ਕੀ ਝੂਠ ਆ। ਇਹ ਬਹੁਤ ਵੱਡੀ ਸਾਜ਼ਿਸ਼ ਹੋ ਰਹੀ ਹੈ, ਇਹਨਾਂ ਦੇ ਪਿੱਛੇ ਬਹੁਤ ਵੱਡੀਆਂ ਧਿਰਾਂ, ਘਰਾਣੇ, ਵੱਡੇ ਕਾਰਪੋਰੇਟ ਖੜੇ ਆ ਜਿਨ੍ਹਾਂ ਨੇ ਅਰਬਾਂ ਰੁਪਈਆ ਲਾਉਣਾ ਤੁਹਾਡੀਆਂ ਜ਼ਮੀਨਾਂ ਹਥਿਆਉਣੀਆਂ। ਪੰਜਾਬ ਦੇ ਲੋਕੋ ਖੜ ਜਾਓ। ਮਸਲਾ ਇੱਕ ਇਹ ਨਾ ਸੋਚੋ ਬਠਿੰਡੇ ਦਾ, ਪਟਿਆਲੇ, ਲੁਧਿਆਣੇ ਦਾ, ਜਿੱਥੇ ਤੁਹਾਨੂੰ ਲੱਗਦਾ ਸਾਰਾ ਪੰਜਾਬ ਝੋਕ ਦਿਓ ਬਾਈ, ਬੱਚਾ ਬੱਚਾ।